ਦੇ ਵਿੱਚ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ punjab ਦੇ ਵਿੱਚ ਅਕਾਲੀ ਦਲ ਦਾ ਜੋ ਪਾੜ ਪਿਆ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਪਾਰਟੀ ਜੋ ਹੈ ਉਹ ਥੋੜੀ ਘਾਟੇ ਦੇ ਵਿੱਚ ਤਾਂ ਗਈ ਹੈ, ਪਰ ਜੇਕਰ ਹੁਣ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਨਵੇਂ ਸਿਰੇ ਤੋਂ ਨਵੀਆਂ ਨੀਤੀਆਂ, ਰਣਨੀਤੀਆਂ ਇੱਥੇ ਤਿਆਰ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤੇ ਇੱਥੇ ਅਕਾਲੀ ਦਲ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਅਕਾਲੀ ਦਲ ਹੁਣ ਦੁਬਾਰਾ ਮੁੜ ਤੋਂ ਸਰਗਰਮ ਹੁੰਦਾ ਦਿਖਾਈ ਦੇ ਰਿਹਾ। ਇੱਥੇ ਦੱਸ ਦਈਏ ਕਿ ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਜ਼ਿਮਨੀ ਚੋਣਾਂ ਨੂੰ ਲੈ ਕੇ ਤਾਂ punjab ਦੇ ਵਿੱਚ ਹਾਲਾਂਕਿ ਜ਼ਿਮਨੀ ਚੋਣਾਂ ਨੂੰ ਲੈ ਕੇ ਕਾਫੀ ਸਰਗਰਮੀ ਜਿਹੜੀ ਹੈ ਉਹ ਦੇਖਣ ਨੂੰ ਵੀ ਮਿਲ ਰਹੀ ਹੈ, ਪਰ ਖਾਸ ਗੱਲ ਇਹ ਹੈ ਕਿ ਇਸ ਵਾਰ ਅਕਾਲੀ ਦਲ ਇੱਥੇ ਕੀ ਕਰੇਗਾ ਜਾਂ ਫਿਰ ਕਿਹੜੀਆਂ ਰਣਨੀਤੀਆਂ ਨੂੰ ਫੋਲੋ ਕਰਦਾ ਹੁਣ ਨਜ਼ਰ ਆਵੇਗਾ, ਕਿਉਂਕਿ punjab ਦੇ ਵਿੱਚ ਜਿਹੜੀ ਪਾਰਟੀਆਂ ਨੇ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਉਹ ਸਾਰੀਆਂ ਹੀ ਕਿਤੇ ਨਾ ਕਿਤੇ ਚੋਣਾਂ ਦੇ ਨਜ਼ਦੀਕ ਆ ਕੇ ਕਾਫੀ ਸਰਗਰਮ ਹੋ ਜਾਂਦੀਆਂ ਨੇ। ਤਾਂ ਇੱਕ ਵਾਰ ਫਿਰ ਤੋਂ ਇੱਥੇ ਅਕਾਲੀ ਦਲ ਜਿਹੜਾ ਹੈ ਉਹ ਸਰਗਰਮ ਹੁੰਦਾ ਤਾਂ ਦਿਖਾਈ ਦਿੱਤਾ ਹੀ ਹੈ। ਤੇ ਦੂਜੇ ਪਾਸੇ ਜੇਕਰ ਸੰਗਰੂਰ ਤੇ ਬਰਨਾਲਾ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਤੇ ਬਰਨਾਲਾ ਦੇ ਵਿੱਚ ਜਾ ਕੇ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ। ਹਾਲਾਂਕਿ ਚੋਣਾਂ ਦੇ ਵਿੱਚ ਕਿਹੋ ਜਿਹਾ ਰਿਜ਼ਲਟ ਹੋਵੇਗਾ, ਕਿੱਦਾਂ ਦਾ ਇਹ ਆਪਣਾ ਬੈਕ ਥੰਮ ਜਿਹੜਾ ਹੈ ਉਸ ਨੂੰ ਕੰਟਰੋਲ ਦੇ ਵਿੱਚ ਰੱਖਦੇ ਨੇ, ਇਹ ਵੀ ਬਹੁਤ ਵੱਡੀ ਚੁਣੌਤੀ ਇਸ ਵਾਰ ਅਕਾਲੀ ਦਲ ਦੇ ਲਈ ਹੋਵੇਗੀ। ਤੇ ਸਭ ਤੋਂ ਵੱਡੀ ਚੁਣੌਤੀ ਅਕਾਲੀ ਦਲ ਲਈ ਇਸ ਵਾਰ ਇਹ ਹੋਵੇਗੀ ਕਿਉਂਕਿ ਪਾਰਟੀ ਖੇਰੂ ਖੇਰੂ ਹੋਈ ਹੈ ਤੇ ਪਾਰਟੀ ਨੂੰ ਜੋੜ ਕੇ ਤੇ ਸੰਜੋ ਕੇ ਰੱਖਣਾ ਇੱਕ ਬਹੁਤ ਵੱਡਾ ਟਾਸਕ ਹੋਵੇਗਾ। ਇੱਥੇ ਸਾਡੇ ਨਾਲ ਕਾਲਰ ਵੀ ਜੁੜ ਚੁੱਕੇ ਨੇ, ਆਪਾਂ ਕਾਲਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ ਜੀ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਹਾਂਜੀ
ਹਾਂ, ਪਿਆ ਲੈ ਲੈ।
ਮਾਲਵਿੰਦਰ ਜੀ, ਇੱਥੇ ਕੀ ਕਹਿਣਾ ਚਾਹੋਗੇ, ਜ਼ਿਮਨੀ ਚੋਣਾਂ ਨੂੰ ਲੈ ਕੇ ਅਕਾਲੀ ਦਲ ਮੁੜ ਤੋਂ ਸਰਗਰਮ ਹੋਇਆ ਹੈ, ਬਰਨਾਲਾ ਸੰਗਰੂਰ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਆਉਣ ਵਾਲੀਆਂ ਚੋਣਾਂ ਦੀ ਜਿਹੜੀ ਪਲੈਨਿੰਗ ਹੈ ਤੇ ਮੀਟਿੰਗਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ।
ਦੇਖੋ ਜੀ, ਉਹ ਤਾਂ ਉਹ ਆਪਣਾ ਦੁੱਧ 'ਚ ਮਧਾਣੀ ਪਾਉਣ ਨਾਲ ਲੱਸੀ 'ਚ ਉਹ ਕੰਮ ਹੋ ਗਿਆ।
ਜੀ।
ਹੁਣ ਤੱਕ ਤਾਂ ਕਿਸੇ ਵਰਕਰਾਂ ਨੂੰ ਕਿਸੇ ਨੂੰ ਵੀ ਨਹੀਂ ਇਹ ਮਿਲੇ ਹੈਗੇ।
ਜੀ।
ਹੁਣ ਇਹਨਾਂ ਦਾ ਬਰਸਾਂਤੀ ਡੱਡੂ ਵਾਲਾ ਕੰਮ ਹੁੰਦਾ। ਉਹ ਕਹਿੰਦੇ ਉਹ ਜਿਵੇਂ ਕਹਿੰਦੇ ਨੇ ਕੋਠੇ ਤੋਂ ਗੁੱਡੀ ਗਿਰ ਪਈ, ਕਹਿੰਦੇ ਦੁੱਖ ਦੇ ਮਾਰੇ ਕੰਨ ਵੀ ਬੰਨ੍ਹਦੀ ਹੈ ਨਾਲ, ਹੁਣ ਦੁੱਖ ਤਾਂ ਹੋਊਗੇ ਉਹਨਾਂ, ਉਹ ਗੱਲ ਹੋ ਗਈ ਇਹਨਾਂ ਦੀ।
ਜੀ ਜੀ ਬਿਲਕੁਲ।
ਤੇ ਪਹਿਲਾਂ ਤਾਂ ਹੁਣ ਅੱਜ ਤੱਕ ਕਿਸੇ ਵੀ ਅਕਾਲੀ ਦਲ ਨੇ ਕਿਸੇ ਵੀ ਪਿੰਡ ਦੇ ਵਿੱਚ ਦਿਖਾਓ ਕੋਈ ਵਰਕਰ ਇਹਨਾਂ ਦਾ ਹੈਗਾ।
ਜੀ।
ਬਾਕੀ ਜਿੰਨਾ ਤੱਕ ਜਦੋਂ ਵੀ ਕੋਈ ਵੀ ਪਾਰਟੀ ਹੈ ਜਿਹੇ ਜਿੰਨਾ ਤੱਕ ਆਪਣੇ ਵਰਕਰਾਂ ਨਾਲ ਨਹੀਂ ਜੁੜੀ ਰਹਿੰਦੀ, ਜਦੋਂ ਵਰਕਰਾਂ ਨਾਲ ਟੁੱਟ ਜਾਂਦੇ ਨੇ ਫਿਰ ਉਹਨਾਂ ਤੱਕ ਪਾਰਟੀ ਦੀ ਕੋਈ ਉਮੀਦ ਨਹੀਂ ਲੱਗਦੀ ਹੈਗੀ।
ਜੀ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ, ਗਿੱਦੜਬਾਹਾ ਦੇ ਸੀਨੀਅਰ ਲੀਡਰ ਸੀਗੇ ਜਿਹੜੇ ਅਕਾਲੀ ਦਲ ਦੇ ਡਿੰਪੀ, ਉਹ ਆਪ ਦੇ ਵਿੱਚ ਕੱਲ ਸ਼ਾਮਿਲ ਹੋਏ ਨੇ। ਆਪ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਹੁਣ ਜਿਹੜੀ ਆਪਸ ਦੇ ਵਿੱਚ ਵਾਰ ਹਮੇਸ਼ਾ ਹੀ ਦੇਖਣ ਨੂੰ ਮਿਲਦੀ ਹੈ, ਜਿੱਦਾਂ ਕਿ ਆਪਸੀ ਤੰਜ ਜਿਹੜੇ ਹੁੰਦੇ ਨੇ ਉਹ ਕੱਸਦੇ ਹੋਏ ਹਮੇਸ਼ਾ ਹੀ ਦਿਖਾਈ ਦਿੰਦੇ ਨੇ ਰਾਜਨੇਤਾ ਆਪਸ ਦੇ ਵਿੱਚ। ਤਾਂ ਇੱਥੇ ਡਿੰਪੀ ਦੇ ਉੱਤੇ ਵੀ ਬਹੁਤ ਸਾਰੇ ਨਿਸ਼ਾਨੇ ਸਾਧੇ ਗਏ ਨੇ ਕਿ ਉਹ ਪਾਰਟੀ ਜਦੋਂ ਪਾਰਟੀ ਦਾ ਟਾਈਮ ਆਇਆ ਤਾਂ ਉਹ ਪਾਰਟੀ ਦਾ ਸਾਥ ਛੱਡ ਗਏ। ਬਹੁਤ ਸਾਰੀਆਂ ਜਿਹੜੀ ਗੱਲਾਂ ਨੇ ਉਹ ਕਹੀਆਂ ਜਾ ਰਹੀਆਂ ਨੇ। ਫਿਲਹਾਲ ਡਿੰਪੀ ਦੇ ਵੱਲੋਂ ਇਹ ਚੀਜ਼ ਕਹੀ ਜਾ ਰਹੀ ਸੀ ਕਿ ਮੈਨੂੰ ਗਿੱਦੜਬਾਹਾ ਤੋਂ ਸੀਟ ਨਹੀਂ ਮਿਲ ਰਹੀ ਅਕਾਲੀ ਦਲ ਦੇ ਲਈ, ਮੈਂ ਇੰਨਾ ਕੁਝ ਕੀਤਾ ਹੈ, ਗਿੱਦੜਬਾਹਾ ਤੋਂ ਮੈਂ ਲਗਾਤਾਰ ਇੱਥੇ ਕਿਤੇ ਨਾ ਕਿਤੇ ਐਮਪੀ ਰਹਿ ਚੁੱਕਿਆ। ਤਾਂ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੇ ਵੱਲੋਂ ਵੀ ਆਪਣੇ ਹਵਾਲੇ ਦਿੱਤੇ ਗਏ ਨੇ ਤੇ ਇਧਰੋਂ ਪਾਰਟੀ ਵੀ ਉਹਨਾਂ ਤੇ ਨਿਸ਼ਾਨੇ ਸਾਧ ਰਹੀ ਹੈ ਕਿ ਉਹ ਅਕਾਲੀ ਦਲ ਨੂੰ ਛੱਡ ਗਏ ਨੇ ਤੇ ਆਪ ਦੇ ਵਿੱਚ ਸ਼ਾਮਿਲ ਹੋ ਚੱਲੇ ਨੇ।
ਦੇਖੋ ਜੀ, ਮੀਡੀਆ ਤੇ ਤਾਂ ਇਹੀ ਸੁਣਦੇ ਆ ਵੀ ਅਕਾਲੀ ਦਲ ਪਾਰਟੀ ਨੇ ਉਹ ਛੱਡਿਆ, ਅਕਾਲੀ ਦਲ ਪਾਰਟੀ ਨਹੀਂ ਉਹਨੇ ਛੱਡੀ ਹੈਗੀ।
ਜੀ। ਹੂੰ।
ਕਿਉਂ? ਇਹ ਜਿਹੜਾ ਹੁਣ ਸੁਖਬੀਰ ਬਾਦਲ ਦਾ ਤੁਹਾਨੂੰ ਦੱਸ, ਜਿਹੜਾ ਪ੍ਰਧਾਨਗੀ ਦਾ ਉਹਦਾ ਨਹੀਂ ਛੱਡ ਰਿਹਾ, ਇਹ ਇੱਕ ਵੱਡੇ ਕਾਰਨ ਇਹ ਪਾਰਟੀ ਦੇ ਵਿੱਚ।
ਜੀ। ਹੂੰ।
ਤੇ ਜੇ ਉਹਦਾ ਛੱਡਦੇ ਤਾਂ ਵਧੀਆ ਰਹੂ, ਕੁਛ ਸ਼ਾਂਤ ਬਾਜੂ ਅਕਾਲੀ ਦਲ ਦੀ, ਨਹੀਂ ਤਾਂ ਹੁਣ ਅਕਾਲੀ ਦਲ ਦਾ ਹੁਣ ਸਿਰੇ ਲੱਗਿਆ ਪਿਆ ਕੰਮ। ਇਹ ਜਿਹੜੀਆਂ ਜ਼ਿਮਨੀ ਚੋਣ ਚ ਇਹ ਜਮੀ ਕਲੀਅਰ ਹੋ ਜਾਊਗਾ, ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੂਗਾ ਇਹਨਾਂ ਨੂੰ।
ਹੂੰ। ਜੀ। ਹੂੰ।
ਜੇ ਵੀ ਕੋਈ ਵੀ ਪਾਰਟੀ ਮੌਕੇ ਤੇ ਨਹੀਂ ਸੰਭਲਦੀ ਹੈਗੀ ਤਾਂ ਫਿਰ ਲੋਕ ਉਹਨਾਂ ਨੂੰ ਦੱਸ ਦਿੰਦੇ ਨੇ।
ਹੂੰ।
ਹੁਣ ਆਉਣ ਵਾਲੇ ਜਿੰਨੀ ਵੀ ਜ਼ਿਮਨੀ ਚੋਣਾਂ ਨੇ ਤੁਹਾਨੂੰ ਪਤਾ ਹੀ ਲੱਗ ਜੂਗਾ ਵੀ ਅਕਾਲੀ ਦਲ ਦਾ ਕੀ ਰੋਲ ਹੈ ਇਹਦੇ ਵਿੱਚ।
ਜੀ ਜੀ ਜੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਹੁਣ ਅਕਾਲੀ ਦਲ ਦੇ ਵਿੱਚੋਂ ਲੀਡਰ ਜਾਂਦੇ ਨਜ਼ਰ ਆ ਰਹੇ ਨੇ, ਬਹੁਤ ਸਾਰੇ ਲੀਡਰਾਂ ਨੇ ਅਕਾਲੀ ਦਲ ਨੂੰ ਛੱਡ ਵੀ ਦਿੱਤਾ ਹੈ। ਤਾਂ ਇੱਥੇ ਅਕਾਲੀ ਦਲ ਦੇ ਵਿੱਚ ਹੁਣ ਜੋ ਬਚੇ ਕੁਚੇ ਲੀਡਰ ਰਹਿ ਚੁੱਕੇ ਨੇ, ਬਚੇ ਕੁਚੇ ਆਪਾਂ ਇੱਥੇ ਕਿਉਂ ਇਸਤੇਮਾਲ ਕਰ ਰਹੇ ਹਾਂ ਸ਼ਬਦ, ਕਿਉਂਕਿ ਕਿਤੇ ਨਾ ਕਿਤੇ ਇਹ ਲੀਡਰ ਜਿੰਨੇ ਵੀ ਨੇ, ਇਹ ਜਿਹੜੇ ਪਿੱਛੇ ਰਹਿ ਗਏ ਨੇ ਹੁਣ ਬੈਕ ਫੁੱਟ ਤੇ, ਹੁਣ ਉਹਨਾਂ ਨੂੰ ਇੱਕ ਚਾਂਸ ਮਿਲੇਗਾ ਅੱਗੇ ਆਉਣ ਦਾ। ਤਾਂ ਕੀ ਲੱਗਦਾ ਕਿ ਪਾਰਟੀ ਜੋ ਹੈ, ਪਾਰਟੀ ਦੀ ਸਥਿਤੀ ਜੋ ਹੈ ਉਹ ਪਹਿਲਾਂ ਦੀ ਤਰ੍ਹਾਂ ਬਰਕਰਾਰ ਹੋ ਪਾਏਗੀ punjab ਦੇ ਵਿੱਚ, ਕੀ ਲੱਗਦਾ?
ਨਹੀਂ ਦੇਖੋ, ਹੁਣ ਤਾਂ ਜੋ ਉਹ ਗੱਲ ਆ, ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ।
ਹੂੰ। ਜੀ।
ਜਿਹੜੇ ਪਹਿਲਾਂ ਵਕਤ ਤੋਂ ਵਧੀਆ ਸੰਭਲ ਜਾਂਦੇ, ਵਧੀਆ ਰਹਿੰਦੇ।
ਹੂੰ।
ਹੁਣ ਤਾਂ ਉਹੀ ਗੱਲ ਤੁਹਾਨੂੰ ਦੱਸ ਰਿਹਾ, ਵਕਤ ਤੋਂ ਖੁੰਝੀ ਡੂਮਣੀ ਆਲ ਪਤਾਲ ਵਾਲੀ ਗੱਲ ਹੀ ਹੋਊਗੀ, ਕੁਛ ਨਹੀਂ ਹੋਣਾ ਹੈਗਾ।
ਹੂੰ।
ਜੇ ਕੋਈ ਵੀ ਚੀਜ਼ ਹੈ, ਜਦੋਂ ਕੋਈ ਵੀ ਹੈ, ਜਦੋਂ ਕੋਈ ਪਾਰਟੀ ਦੇ ਵਿੱਚ ਕਿਸੇ ਕੈਂਡੀਡੇਟ ਹਾਰਦਾ, ਸਾਨੂੰ ਵੀ ਕਿਤੇ ਮੌਕਾ ਮਿਲ ਗਿਆ ਵੀ ਕਿਤੇ ਜਾਣ ਦਾ, ਉਹਦੇ ਵਿੱਚ ਇਲਾਕੇ ਦੀਆਂ ਕਮੀਆਂ ਵੀ ਸਾਤੋਂ ਕੀ ਰਹਿ ਗਈਆਂ, ਪਾਰਟੀ ਨੂੰ ਸਰੇਖਣ ਕਰਦੀ ਹੁਣ ਤਾਂ ਵੀ ਕਿੱਥੋਂ ਵੋਟਾਂ ਵਧੀਆਂ ਨੇ, ਕਿੱਥੋਂ ਸਾਡੀਆਂ ਘਟੀਆਂ ਨੇ।
ਹੂੰ। ਹੂੰ। ਹੂੰ।
ਤੇ ਜਿੰਨਾ ਤੱਕ ਰਹੀਆਂ ਗੱਲਾਂ ਜਦੋਂ ਸੱਤਿਆ ਦੇ ਵਿੱਚ ਹੁੰਦੀਆਂ, ਕੋਈ ਪਾਰਟੀ ਨਹੀਂ ਕਰਦੀ ਜਦੋਂ ਬੰਦੇ ਜਿੱਤੀ ਜਾਂਦੇ ਨੇ, ਕਰਦੀ ਉਦੋਂ ਆ ਜਦੋਂ ਕੀ ਹੁੰਦੇ ਨੇ ਬੰਦੇ ਹਾਰਦੇ ਨੇ।
ਜੀ।
ਹਾਰ ਦੇ ਵਿੱਚ ਜ਼ਰੂਰ ਸਰੇਖਣ ਵੀ ਇਹ ਕਰਨਾ ਚਾਹੀਦਾ ਆਪਾਂ ਤੋਂ ਕਿੱਥੇ ਕਮੀਆਂ ਰਹਿ ਗਈਆਂ, ਲੋਕਾਂ ਨਾਲ ਨਹੀਂ ਜੁੜਿਆ ਗਿਆ, ਇਲਾਕੇ ਦੇ ਨਹੀਂ ਕੰਮ ਹੋਏ, ਉਹ ਜਿਹਨਾਂ ਦੀਆਂ ਗਲਤੀਆਂ ਨੇ ਉੱਥੋਂ ਕਾਰਨ ਪਾਰਟੀ ਜ਼ਿਆਦਾ ਕਮਜ਼ੋਰ ਹੁੰਦੀ ਆ।
ਹੂੰ।
ਜਿਵੇਂ ਹੁਣ ਸੁਖਬੀਰ ਬਾਦਲ ਤੇ ਜਿਹੜੇ 25 ਸਾਲ ਰਾਜ ਕਰਨ ਵਾਲੇ ਤੇ ਦੇਖੋ ਕੀ ਹੋਇਆ ਹਾਲ ਇਹਨਾਂ ਦਾ ਅਸਰ।
ਬਿਲਕੁਲ ਜੀ, ਬਿਲਕੁਲ।
ਤੇ
ਕਈ ਵਾਰ ਦੇਖੋ ਲੋਕਾਂ ਦੀਆਂ ਵੀ ਉਮੀਦਾਂ ਹੁੰਦੀਆਂ ਨੇ। ਹੁਣ ਜੇਕਰ ਆਪਾਂ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰਦੇ ਹਾਂ, ਹਾਲਾਂਕਿ ਉਹਨਾਂ ਦੇ ਮੋਢਿਆਂ ਤੇ ਜਦੋਂ ਜ਼ਿੰਮੇਵਾਰੀਆਂ ਸੀ, ਉਹਨਾਂ ਨੇ ਅਕਾਲੀ ਦਲ ਨੂੰ ਇਸ ਕਦਰ ਬਚਾਇਆ ਹੋਇਆ ਸੀ ਕਿ ਲੋਕਾਂ ਦਾ ਕਿਤੇ ਨਾ ਕਿਤੇ ਭਰੋਸਾ ਉਹਨਾਂ ਨੇ ਜਿੱਤਿਆ ਹੋਇਆ ਸੀ। ਤੇ ਲੋਕਾਂ ਨੇ ਜੋ ਉਮੀਦ ਸੁਖਬੀਰ ਬਾਦਲ ਤੋਂ ਰੱਖੀ ਹੈ, ਕੀ ਲੱਗਦਾ ਕਿ ਸਮੇਂ ਦੇ ਬੀਤਣ ਨਾਲ ਸੁਖਬੀਰ ਬਾਦਲ ਉਹਨਾਂ ਉਮੀਦਾਂ ਤੇ ਵੀ ਖਰੇ ਨਹੀਂ ਉਤਰੇ?
ਦੇਖੋ ਜੀ, ਵੱਡਾ ਕਾਰਨ ਤਾਂ ਇਹੀ ਚੀਜ਼ ਹੈ, ਖਰੇ ਨਹੀਂ ਉਤਰੇ ਉਹਨਾਂ ਦੇ ਉੱਤੋਂ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਨਾਂ ਨੇ ਖਰੇ ਨਹੀਂ ਉਤਰਨਾ।
ਜੀ। ਹੂੰ
ਹੁਣ ਤਾਂ ਦੱਸੋ, ਜਿਵੇਂ ਬਟੋਆ ਦੀ ਵੀ ਦੇਖ ਰਹੇ ਤੇ ਅਸੀਂ ਇੱਕ ਵੀਡੀਓ ਚੈਨਲ ਦੇ ਉੱਤੇ, ਜਿਹੜਾ ਇਹਨਾਂ ਦਾ ਰਿਸ਼ਤੇਦਾਰ ਸੀ
ਹੂੰ ਜੀ,
ਕੈਰੋਂ ਤੀ, ਮੇਰੇ ਕੋਈ ਪੱਕਾ ਏਰੀਆ ਨਹੀਂ ਹੈਗਾ, ਵੀ ਇਹਨਾਂ ਨੇ ਪਾਰਟੀ ਜਦੋਂ ਕੱਢਿਆ, ਜਦੋਂ ਅੰਮ੍ਰਿਤਪਾਲ ਦੇ ਉੱਥੇ ਬਰਾਬਰ ਖੜਾ ਹੋਇਆ ਬਟੋਆ, ਉਹਦੇ ਵਿੱਚ ਵੀ ਦਿਖਾ ਰਹੇ ਤੇ ਬੀਬੀ ਜੰਗੀਰ ਕੌਰ ਵੀ ਕੱਲਾ ਰੋਇਆ ਇੱਕ ਦਿਨ ਆਪਣਾ ਸੁਖਬੀਰ ਬਾਦਲ ਵੀ ਮੇਰੇ ਤੋਂ ਗਲਤੀ ਹੋਈਆਂ ਨੇ, ਪਰ ਗਲਤੀਆਂ ਹੋਈਆਂ ਨੇ ਜਦੋਂ ਅਕਾਲੀ ਦਲ ਦੇ ਵਿੱਚੋਂ ਜਦੋਂ ਬਗਾਵਤ ਹੋਣ ਲੱਗ ਜਾਂਦੀ ਆ, ਫਿਰ ਪਾਰਟੀਆਂ ਦੇ ਵਿੱਚ ਇਹੀ ਨਿਖਾਰ ਆਉਂਦਾ ਹੈਗਾ।
ਹੂੰ ਜੀ। ਹੂੰ ਹੂੰ
ਜਦੋਂ ਬਗਾਵਤ ਨਹੀਂ ਹੁੰਦੀ ਉਦੋਂ ਹਰ ਇੱਕ ਪਾਰਟੀ ਦੇ ਜੜ੍ਹਾਂ ਮਜ਼ਬੂਤ ਹੁੰਦੀਆਂ ਨੇ, ਜਦੋਂ ਬਗਾਵਤ ਹੁੰਦੀ ਆ ਉਹਨੂੰ ਘਰੇ ਬੈਠ ਕੇ ਨਿਬੇੜ ਲੈਣਾ ਚਾਹੀਦਾ, ਸਾਡੇ 'ਚ ਕਿੱਥੋਂ ਕਮੀਆਂ ਰਹਿ ਗਈਆਂ। ਜਦੋਂ ਫਿਰ ਲੰਬਾ ਸਮਾਂ ਲੰਘ ਜਾਂਦਾ, ਉਦੋਂ ਨੂੰ ਵਕਤ ਲੰਘ ਜਾਂਦਾ ਹੁੰਦਾ, ਲੋਕਾਂ ਦਾ ਵਿਸ਼ਵਾਸ ਟੁੱਟ ਜਾਂਦਾ ਇਹਨਾਂ ਤੋਂ।
ਹੂੰ ਬਿਲਕੁਲ ਬਿਲਕੁਲ। ਦੇਖੋ, ਬਗਾਵਤ ਦੀ ਵੀ ਤੁਸੀਂ ਗੱਲ ਜਿੱਦਾਂ ਕੀਤੀ ਹੈ ਕਿ ਬਗਾਵਤ ਜਦੋਂ ਇੱਕ ਪਾਰਟੀ ਦੇ ਵਿੱਚ ਹੋ ਜਾਂਦੀ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ ਬਾਹਰ ਨਿਕਲ ਕੇ ਆ ਜਾਂਦੀਆਂ ਨੇ ਜੋ ਨਹੀਂ ਆਣੀਆਂ ਚਾਹੀਦੀਆਂ, ਤੇ ਦੂਜੀ ਪਾਰਟੀਆਂ ਵੀ ਉਹਨਾਂ ਚੀਜ਼ਾਂ ਦਾ ਫਾਇਦਾ ਚੁੱਕਦੀਆਂ ਨੇ। ਕੋਈ ਬੰਦਾ ਆਪਣੀ ਹੀ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਫੁੱਟ ਪੈ ਜਾਂਦੀ ਹੈ, ਜਿੱਦਾਂ ਕਿ ਹੁਣ ਅਕਾਲੀ ਦਲ ਦੇ ਵਿੱਚ ਹੋਇਆ, ਤਾਂ ਅਕਾਲੀ ਦਲ ਕਿਤੇ ਨਾ ਕਿਤੇ ਮਜ਼ਬੂਤ ਹੋਣ ਦੀ ਬਜਾਏ ਉਹ ਜਿਹੜੀ ਮਜ਼ਬੂਤੀ ਹੈ, ਇੱਕ ਕਿਸਮ ਦੀ ਪਕੜ ਸੀ ਇਹਨਾਂ ਦੀ ਲੋਕਾਂ ਦੇ ਉੱਤੇ, ਉਹ ਖੁੰਝ ਗਈ ਹੈ। ਕੀ ਲੱਗਦਾ?
ਦੇਖੋ ਜੀ, ਮੈਂ ਤਾਂ ਇਹੀ ਗੱਲ ਕਹਿਣਾ ਵੀ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡ ਕੇ ਨੌਜਵਾਨ ਜਿਵੇਂ ਅਕਾਲੀ ਦਲ ਦਾ, ਸ਼੍ਰੋਮਣੀ ਕਮੇਟੀ ਦਾ, ਜਿਹਨੇ ਨਵੀਂ ਪੀੜ੍ਹੀ ਆ, ਨਵੀਂ ਪੀੜ੍ਹੀ ਦੇ ਮਤਲਬ ਉਸ ਮੁਤਾਬਕ ਚੱਲਣਾ ਚਾਹੀਦਾ।
ਹੂੰ ਜੀ।
ਜਿਹੜੇ ਵੱਡੇ ਲੀਡਰ ਨੇ ਜਿਵੇਂ ਢੀਂਡਸਾ ਹੋ ਗਿਆ, ਬਟੋਆ ਹੋ ਗਿਆ, ਚੁੱਪ ਕਰਕੇ ਘਰੇ ਬੈਠ ਲੈਣਾ ਚਾਹੀਦਾ।
ਹੂੰ ਹੂੰ
ਪਰ ਬੈਠਣਾ ਇਹਨਾਂ ਨੂੰ ਔਖਾ ਜਿੰਨਾ ਚਿਰ ਇਹ ਪੁਰਾਣੇ ਲੀਡਰ ਪਾਰਟੀ ਦੇ ਵਿੱਚ ਬਗਾਵਤ ਕਰਦੇ ਰਹਿਣਗੇ, ਇਹ ਪਾਰਟੀ ਦੇ ਕੋਈ ਕਾਮਯਾਬ ਹੋਣ ਦੇ ਚਾਂਸ ਲੱਗਦੇ ਨਹੀਂ ਹੈਗੇ।
ਜੀ। ਹੂੰ
ਜਿਹੜੇ ਚੰਗੇ ਵਧੀਆ ਪੰਜਾਬ ਦੀ ਜਾਂ ਅਕਾਲੀ ਦਲ ਦੀ ਵਧੀਆ ਗੱਲ ਕਰਦੇ ਨੇ, ਉਹੋ ਜਿਹਿਆਂ ਨੂੰ ਮੂਹਰੇ ਜ਼ਰੂਰ ਆਉਣਾ ਚਾਹੀਦਾ, ਇਮਾਨਦਾਰ ਬੰਦਿਆਂ ਨੂੰ।
ਬਿਲਕੁਲ। ਹੂੰ
ਜਿਹੜੇ ਹੁਣ ਪਹਿਲਾਂ ਤੋਂ ਅੱਜ ਤੱਕ ਅਕਾਲੀ ਦਲ ਦੇ ਵਿੱਚ ਰਹੇ, ਕੋਈ ਆਪਦੇ ਇਲਾਕੇ ਦੇ ਵਿੱਚ ਆਪਦੀ ਇਮਾਨਦਾਰੀ ਤੇ ਜਾਂ ਆਪਦੇ ਕੰਮਾਂ ਕਾਰਾਂ ਨਾਲ ਨਹੀਂ ਜਾਣੇ ਜਾਂਦੇ, ਉਹਨਾਂ ਨੂੰ ਆਪ ਹੀ ਸੋਚ ਲੈਣਾ ਚਾਹੀਦਾ ਵੀ ਹੁਣ ਪਿੱਛੇ ਹਟ ਜਾਣਾ ਵਧੀਆ ਗੱਲ ਹੁੰਦੀ ਆ।
ਹੂੰ
ਕੋਈ ਵੀ ਟਾਈਮ ਹੁੰਦਾ ਜਦੋਂ ਹਨੇਰੀ ਲੰਘਦੀ ਆ, ਜਿਹੜੇ ਦਰਖਤ ਪੱਟੇ ਜਾਂਦੇ ਨੇ, ਦਰਖਤ ਉਹੀ ਪੱਟੇ ਜਾਂਦੇ ਨੇ, ਇਹਨਾਂ ਦੀ ਜੜ੍ਹਾਂ ਮਜ਼ਬੂਤ ਨੇ। ਜਿਹੜੇ ਦਰਖਤ ਵਧੀਆ ਹੁੰਦੇ ਨੇ ਉਹ ਹਮੇਸ਼ਾ ਵਾਸਤੇ ਸਦਾ ਬਹਾਰ ਛਾਂ ਦਿੰਦੇ ਨੇ ਲੋਕਾਂ ਨੂੰ। ਇਹੀ ਗੱਲ ਲੀਡਰ ਦੀ ਹੁੰਦੀ ਆ।
ਜਦੋਂ ਲੀਡਰ ਲੋਕਾਂ ਨਾਲੋਂ ਟੁੱਟ ਜਾਂਦਾ, ਫਿਰ ਲੋਕ ਉਹਦੇ ਨਾਲੋਂ ਟਾਈਮ ਨਹੀਂ ਲਾਉਂਦੇ ਟੁੱਟਣ ਵਾਸਤੇ।
ਬਿਲਕੁਲ ਜੀ ਬਿਲਕੁਲ। ਹਾਲਾਂਕਿ ਇਹ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਕਹਿਣ ਨੂੰ, ਪਰ ਇੱਥੇ ਜੇਕਰ ਅਕਾਲੀ ਦਲ ਦੀ ਸਥਿਤੀਆਂ ਦੀ ਗੱਲ ਆਪਾਂ ਕਰ ਰਹੇ ਹਾਂ ਤੇ ਹੁਣ ਜ਼ਿਮਨੀ ਚੋਣਾਂ ਨੂੰ ਲੈ ਕੇ ਅਕਾਲੀ ਦਲ ਸਰਗਰਮ ਵੀ ਹੋਇਆ। ਹਾਲਾਂਕਿ ਚਲੋ ਠੀਕ ਹੈ, ਇਹ ਵੀ ਗੱਲ ਸਹੀ ਹੈ ਇੱਥੇ ਕਿ ਸਰਗਰਮ ਹੋਇਆ ਤਾਂ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਲੋਕ ਵੀ ਕਹਿਣ ਲੱਗ ਪਏ ਸੀ ਕਿ ਹੁਣ ਅਕਾਲੀ ਦਲ ਦੇ ਵਿੱਚ ਕਿੱਦਾਂ ਦੀਆਂ ਚੀਜ਼ਾਂ ਹੋਣਗੀਆਂ, ਕਿੱਦਾਂ ਦੀਆਂ ਪਲੈਨਿੰਗਸ ਹੋਣਗੀਆਂ। ਤਾਂ ਕਿਤੇ ਨਾ ਕਿਤੇ ਜੇਕਰ ਕੰਮ ਦੀ ਉਹ ਕਰ ਰਹੇ ਨੇ ਇੱਥੇ ਕੋਸ਼ਿਸ਼, ਤਾਂ ਵਾਕਈ ਇੱਥੇ ਮੈਨੂੰ ਲੱਗਦਾ ਹੈ ਕਿ ਹੋਣੀ ਵੀ ਚਾਹੀਦੀ ਹੈ ਇੱਕ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ। ਪਰ ਇੱਥੇ ਜੇਕਰ ਆਪਾਂ ਗੱਲ ਕਰ ਲਈਏ ਅਕਾਲੀ ਦਲ ਦੀ, ਤਾਂ ਹੁਣ ਇੱਥੇ ਜਿਹੜੇ ਲੀਡਰ ਅਕਾਲੀ ਦਲ ਦੇ ਵਿੱਚ ਬਚੇ ਨੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਉੱਦਾਂ ਦਾ ਹੀ ਰੁਤਬਾ ਕਾਇਮ ਕਰ ਸਕਦੇ ਨੇ ਜੋ ਕਿ ਬਾਗੀ ਧੜੇ ਦਾ ਸੀ?
ਨਹੀਂ ਦੇਖੋ ਜੀ, ਲੱਗਦਾ ਨਹੀਂ ਮੈਨੂੰ ਵੀ ਹੁਣ ਇਹ ਕੀ ਹੁੰਦੇ ਨੇ ਕਾਮਯਾਬ ਹੋ ਜਾਣਗੇ।
ਹੂੰ ਜੀ।
ਹਾਂ, ਜੇ ਨਵੀਂ ਪੀੜ੍ਹੀ ਨੂੰ, ਨਵੇਂ ਯੁੱਗ ਨੂੰ ਟਾਈਮ ਦਿੰਦੇ ਨੇ, ਫੇਰ ਕੁਛ ਉਮੀਦਾਂ ਹੈਗੀਆਂ ਨੇ।
ਹੂੰ
ਜਿਹੜੇ ਪੁਰਾਣੇ ਲੀਡਰ ਬੈਠੇ ਨੇ, ਉਹ ਨਵਿਆਂ ਨੂੰ ਮੂਹਰੇ ਨਹੀਂ ਆਉਣ ਦਿੰਦੇ ਹੈਗੇ। ਤੇ ਮੈਂ ਤਾਂ ਇਹ ਕਹਿਣਾ ਵੀ ਜਿੰਨਾ ਚਿਰ ਚਲੋ ਤੁਹਾਡਾ ਸਮਾਂ ਤੀ ਲੰਘ ਜਾ, ਜਿਵੇਂ ਅਕਾਲੀ ਦਲ, ਸ਼੍ਰੋਮਣੀ ਕਮੇਟੀ ਹੋ ਗਈ, ਇਹ ਹੋ ਗਈ, ਪਿੱਛੇ ਹਟ ਲੈਣਾ ਚਾਹੀਦਾ।
ਹੂੰ ਜੀ।
ਜੇਕਰ ਨਹੀਂ ਹਟੇ, ਫਿਰ ਤੁਹਾਨੂੰ ਲੋਕ ਪਿੱਛੇ ਹਟ ਜਾਣਗੇ। ਹੁਣ ਜਿਵੇਂ ਸੁਖਬੀਰ ਬਾਦਲ ਹੋਰੀ ਦੇਖ ਰਹੇ ਨੇ, ਦੇਖੋ ਆਪਣਾ ਕੈਪਟਨ ਅਮਰਿੰਦਰ ਮੁੱਖ ਮੰਤਰੀ ਆ, ਕਿੰਨੀ ਸਭੀ ਸੀ, ਬਾਦਲ ਵੀ ਜਾਂਦੇ ਜਾਂਦੇ ਹਾਰ ਕੇ ਗਏ ਨੇ।
ਹੂੰ ਹੂੰ
ਬਹੁਤ ਵੱਡੀ ਗਲਤੀ ਕੀਤੀ ਆ ਜਿਹੜੀ ਬਾਦਲ ਸਾਹਿਬ ਨੇ ਉਹਨੂੰ ਖੜਾ ਕੀਤਾ, ਪਰ ਜਿੰਨਾ ਉਹਨਾਂ ਦਾ ਬਾਦਲ ਸਾਹਿਬ ਦਾ ਹੋੜ ਸੀ, ਇਹ ਉਹ ਲੀਹਾਂ ਤੇ ਨਹੀਂ ਚੱਲ ਸਕਦਾ।
ਜੀ। ਹੂੰ
ਇਹਦੀ ਸੋਚ ਵੱਖਰੀ ਆ, ਉਹਦੀ ਸੋਚ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ ਬਿਲਕੁਲ।
ਬਾਕੀ ਜਿਹੜੇ ਵੱਡੇ ਲੀਡਰ, ਪੁਰਾਣੇ ਲੀਡਰ ਤੇ ਬਾਦਲ ਦੇ ਵਿੱਚੋਂ ਝੇਪ ਵੀ ਮੰਨਦੇ ਤੇ ਬਾਦਲ ਦਾ ਆਖਾ ਵੀ ਮੰਨਦੇ, ਤੇ ਹੁਣ ਇਹਦੇ ਮੂਹਰੇ ਜਿਹੜੇ ਬਗਾਵਤ ਕਰਨ ਲੱਗੇ ਦੂਜੇ ਲੀਡਰ, ਇਹ ਤਾਂ ਹੁਣ ਉਹ ਡੱਡੂ ਵਾਲਾ ਕੰਮ ਆ, ਇੱਕ ਤੱਕੜੀ ਚੜ੍ਹ ਜਾ ਕਰੂ, ਦੂਜਾ ਛਾਲ ਮਾਰ ਜਾ ਕਰੂਗਾ।
ਹੂੰ
ਆਉਣ ਵਾਲੇ ਟਾਈਮ ਦੇ ਵਿੱਚ ਹਜੇ ਹੋਰ ਵੀ ਬਹੁਤ ਭੱਜਣਗੇ ਇੱਥੋਂ ਸਾਰੀਆਂ ਪਾਰਟੀਆਂ ਦੇ ਵਿੱਚੋਂ।
ਜੀ।
ਜਦੋਂ ਨਹੀਂ ਟਿਕਟ ਮਿਲਦੀ, ਦੂਜੀ ਪਾਰਟੀ ਛਾਲ ਮਾਰ ਕੇ ਜਾਂਦੇ ਨੇ।
ਹੂੰ
ਪਰ ਮੈਂ ਤਾਂ ਇਹ ਤੁਹਾਡੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਕਹਿੰਦੇ, ਅਸੀਂ ਵੀ ਵੋਟਾਂ ਪਾਈਆਂ ਨੇ, ਵੀ ਤੁਹਾਡੇ ਵਿੱਚ ਵੀ ਭਾਈ ਬਗਾਵਤਾਂ ਹੋਣਗੀਆਂ, ਹੋ ਸਕਦਾ ਵੀ ਤੁਹਾਡੇ ਵੀ ਦੋ ਧੜੇ ਹੋ ਜਾਣ। ਪਰ ਆਪਣਾ ਪਿੰਡਾਂ ਦੇ ਵਿੱਚ ਜਿਵੇਂ ਲੋਕਾਂ ਨੇ ਤੁਹਾਨੂੰ ਆਸਾਂ ਉਮੀਦਾਂ ਨਾਲ ਵੋਟਾਂ ਪਾਈਆਂ ਨੇ, ਉਹਨਾਂ ਦੇ ਵਿੱਚ ਰਲ ਮਿਲ ਕੇ ਉਹਨਾਂ ਦੀਆਂ ਸਮੱਸਿਆ ਸੁਣੋ।
ਹੂੰ
ਇਹ ਨਾ ਸੋਚੋ ਵੀ ਕਿ ਹੁਣ ਆਪਾਂ ਲੋਕਾਂ ਨੇ ਜਿੱਤਿਆ ਤੇ ਘਰੇ ਬੈਠ ਜਾਓ। ਨਹੀਂ, ਘਰੇ ਬੈਠਣ ਦਾ ਸਮਾਂ ਨਹੀਂ ਹੈਗਾ। ਜਿਵੇਂ ਇੱਕ ਦੂਜੇ ਤੇ ਮਿਹਣੇ ਤਾਨੇ ਮਾਰੀ ਜਾਂਦੇ ਨੇ, ਮੈਂ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਹੀ ਕਹਿਣਾ ਵੀ ਇਹ ਐਨਰਜੀ ਨਾ ਖਰਾਬ ਕਰ।
ਹੂੰ
5 ਸਾਲ ਤੁਹਾਨੂੰ ਦਿੱਤੇ ਨੇ, 5 ਸਾਲ ਦੇ ਵਿੱਚ ਕੁਝ ਕਰਕੇ ਦਿਖਾਓ ਲੋਕਾਂ ਨੂੰ।
ਬਿਲਕੁਲ ਜੀ ਬਿਲਕੁਲ। ਇਹ ਤਾਂ ਹੈ ਹੀ ਹੈ ਕਿ ਹੁਣ ਦੇਖੋ ਸਰਕਾਰਾਂ ਤੋਂ ਲੋਕਾਂ ਨੂੰ ਕਾਫੀ ਉਮੀਦਾਂ ਹੁੰਦੀਆਂ ਨੇ। ਹਾਲਾਂਕਿ ਇਹਨਾਂ ਉਮੀਦਾਂ ਦੇ ਉੱਤੇ ਲੋਕਾਂ ਨੂੰ ਵੀ ਸਰਕਾਰਾਂ ਨੂੰ ਵੀ ਖਰੇ ਹੋਣ ਦਾ ਬਹੁਤ ਬਹੁਤ ਇੱਥੇ ਕਿਤੇ ਨਾ ਕਿਤੇ ਕੋਸ਼ਿਸ਼ਾਂ ਜਿਹੜੀਆਂ ਨੇ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਇੱਕ ਆਸ ਤੇ ਉਮੀਦ ਤੇ ਸਾਰੇ ਹੀ ਲੋਕ ਵੋਟ ਵੀ ਪਾਉਂਦੇ ਨੇ। ਤਾਂ ਇਹਨਾਂ ਚੀਜ਼ਾਂ ਨੂੰ ਸਰਕਾਰਾਂ ਨੂੰ ਵੀ ਸਮਝਣਾ ਚਾਹੀਦਾ ਕਿ ਆਮ ਜਨਤਾ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਡੀਲ ਕਰਨਾ ਹੈ। ਬਹੁਤ ਬਹੁਤ ਧੰਨਵਾਦ ਮਾਲਵਿੰਦਰ ਜੀ ਤੁਹਾਡਾ, ਇੱਥੇ ਤੁਸੀਂ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ, ਧੰਨਵਾਦ।
ਜੀ ਹਾਂਜੀ, ਤਾਂ ਅੱਜ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ, ਉਹ ਵਿਸ਼ਾ ਇੱਥੇ ਇਹੀ ਸੀ ਕਿ ਜ਼ਿਮਨੀ ਚੋਣਾਂ ਨੂੰ ਲੈ ਕੇ ਇੱਥੇ ਅਕਾਲੀ ਦਲ ਸਰਗਰਮ ਹੋਇਆ ਹੈ ਤੇ ਜ਼ਿਮਨੀ ਚੋਣਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਜਲਦ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਤਾਂ ਹੁਣ ਬਰਨਾਲਾ ਅਤੇ ਸੰਗਰੂਰ ਦੇ ਵਿੱਚ ਜਿਹੜੀ ਮੀਟਿੰਗਾਂ ਨੇ ਉਹ ਜਾਰੀ ਹੋ ਚੁੱਕੀਆਂ ਨੇ। ਹਾਲਾਂਕਿ ਇਹ ਮੀਟਿੰਗਾਂ ਦੇ ਵਿੱਚ ਕਿਹੋ ਜਿਹੀ ਨੀਤੀਆਂ ਨੂੰ ਅੱਗੇ ਲਿਆ ਕੇ ਪਲੈਨਿੰਗਸ ਦੇ ਨਾਲ ਕੰਮ ਹੋਣਗੇ ਜਾਂ ਫਿਰ ਚੋਣਾਂ ਦੇ ਵਿੱਚ ਕਿਸ ਤਰੀਕੇ ਦਾ ਕੰਮ ਅਕਾਲੀ ਦਲ ਕਰਦੀ ਨਜ਼ਰ ਆਵੇਗੀ, ਤਾਂ ਇਹ ਸਾਰੇ ਬਹੁਤ ਵੱਡੇ ਸਵਾਲ ਨੇ। ਤੇ ਅਕਾਲੀ ਦਲ ਤੇ ਇੱਕ ਹੋਰ ਹੁਣ ਜਿਹੜੀ ਕਿਤੇ ਨਾ ਕਿਤੇ ਚੁਣੌਤੀ ਇਹ ਬਣੀ ਹੋਈ ਹੈ ਕਿ ਅਕਾਲੀ ਦਲ ਦਾ ਜੋ ਪਾੜ ਪਿਆ ਸੀ, ਉਸ ਗੈਪ ਨੂੰ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਭਰਦਾ ਹੈ, ਫਿਲਹਾਲ ਦੀ ਘੜੀ ਇਹ ਵੀ ਦੇਖਣਾ ਹੋਵੇਗਾ। ਤੇ ਕਿਤੇ ਨਾ ਕਿਤੇ ਅਕਾਲੀ ਦਲ ਦੀ ਸਥਿਤੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਦੇ ਵਿੱਚ ਜੋ ਪਾੜ ਪਿਆ ਸੀ ਤੇ ਇੱਥੇ ਜੋ ਪਾੜ ਪੈਣ ਦੇ ਨਾਲ ਕਾਫੀ ਜਿਹੜੇ ਵੱਡੇ ਲੀਡਰ ਨੇ ਉਹ ਇਸ ਨੂੰ ਛੱਡ ਚੁੱਕੇ ਨੇ। ਬਾਗੀ ਧੜੇ ਦੀ ਜੇਕਰ ਗੱਲ ਕਰੀਏ ਤਾਂ ਬਾਗੀ ਧੜੇ ਦੇ ਵੱਲੋਂ ਇੱਥੇ ਕਿਹਾ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਸਾਰੀ ਗਲਤੀਆਂ ਹੋਈਆਂ ਸੀ ਸੁਖਬੀਰ ਬਾਦਲ ਕੋਲੋਂ। ਹਾਲਾਂਕਿ ਉਹਨਾਂ ਨੇ ਇਹ ਤਾਂ ਕਿਹਾ ਸੀ ਸੁਖਬੀਰ ਬਾਦਲ ਕੋਲੋਂ, ਪਰ ਲੋਕਾਂ ਦੇ ਸਵਾਲ ਸੀ ਕਿ ਇੱਕ ਪਾਰਟੀ ਨੂੰ ਚਲਾਉਣ ਦੇ ਵਿੱਚ ਸਾਰੇ ਹੀ ਜ਼ਿੰਮੇਵਾਰ ਹੁੰਦੇ ਨੇ, ਤਾਂ ਇੱਥੇ ਬਾਗੀ ਧੜਾ ਵੀ ਓਨਾ ਹੀ ਜ਼ਿੰਮੇਵਾਰ ਸੀ ਜਿੰਨਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਬਾਦਲ। ਤਾਂ ਸੁਖਬੀਰ ਬਾਦਲ ਤੇ ਵੀ ਕਾਫੀ ਵੱਡੇ ਸਵਾਲ ਉੱਠੇ ਜਦੋਂ ਅਕਾਲੀ ਦਲ ਦੇ ਵਿੱਚ ਪਾੜ ਪਏ ਜਾਂ ਫਿਰ ਗਲਤੀਆਂ ਦੀ ਜਿਹੜੀ ਗੁੰਜਾਇਸ਼ਾਂ ਹੋਈਆਂ, ਤਾਂ ਇੱਥੇ ਬਹੁਤ ਸਾਰੇ ਲੋਕਾਂ ਨੇ ਇਹ ਵੀ ਕੁਐਸਚਨ ਕੀਤੇ ਸੀ, ਇਹ ਵੀ ਸਵਾਲ ਪੁੱਛੇ ਸੀ ਕਿ ਜੇਕਰ ਵਾਕਈ ਸੁਖਬੀਰ ਬਾਦਲ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਇਲਮ ਹੈ ਤਾਂ ਉਹਨਾਂ ਦੇ ਵੱਲੋਂ ਇੱਥੇ ਮਾਫੀ ਕਿਉਂ ਨਹੀਂ ਮੰਗੀ ਗਈ? ਤਾਂ ਇਹ ਵੀ ਬਹੁਤ ਵੱਡਾ ਸਵਾਲ ਹੈ। ਹਾਲਾਂਕਿ ਅਜੇ ਵੀ ਅਕਾਲੀ ਦਲ ਕਸ਼ਮਕਸ਼ ਦੇ ਵਿੱਚ ਫਸਿਆ ਹੋਇਆ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਅੱਗੇ ਚੋਣਾਂ ਤੋਂ ਬਾਅਦ ਤੇ ਚੋਣਾਂ ਦੇ ਵਿਚਕਾਰ ਵੀ ਦੇਖਣ ਨੂੰ ਮਿਲਣਗੀਆਂ। ਫਿਲਹਾਲ ਦੀ ਘੜੀ ਇਹੀ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੁਣ ਜਿਹੜੀ ਸਰਗਰਮੀ ਦਿਖਾਈ ਜਾ ਰਹੀ ਹੈ, ਉਹੀ ਸਰਗਰਮੀ ਜੇਕਰ ਹੁਣ ਲੋਕਾਂ ਦੀ ਭਲਾਈ ਤੇ ਕੰਮਾਂ ਦੇ ਵਿੱਚ ਦਿਖਾਈ ਜਾਵੇ ਤਾਂ ਜ਼ਿਆਦਾ ਬਿਹਤਰ ਹੈ। ਤੇ ਇੱਥੇ ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਵੱਧ ਤੋਂ ਵੱਧ ਲਾਈਵ ਪ੍ਰੋਗਰਾਮ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਇਸੇ ਦੇ ਨਾਲ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ।